ਇਹ ਤੁਸੀਂ ਬੈਂਕ ਮੂਹਰੇ, ਐਚਡੀਐਫਸੀ ਮੂਹਰੇ ਧਰਨਾ ਲਾਇਆ, ਕੀ ਪ੍ਰੋਬਲਮ ਆਈ ਹੈ?
ਹਾਂਜੀ। ਹਾਂਜੀ, ਮੇਰੀ ਨਾ ਇੱਥੇ ਲਿਮਟ ਚੱਲਦੀ ਸੀ, ਤਿੰਨ ਚਾਰ ਸਾਲ ਹੋ ਗਏ ਜੀ, ਬਾਈ ਲੱਖ ਅੱਸੀ ਹਜ਼ਾਰ ਰੁਪਏ ਦੀ ਲਿਮਟ ਚੱਲਦੀ ਸੀਗੀ। ਮੈਨੂੰ ਦੋ ਤਿੰਨ ਮਹੀਨੇ ਹੋ ਗਏ ਲਿਮਟ ਦੇ ਪੈਸੇ ਭਰੇ ਨੂੰ ਜੀ, ਵਿਆਜ ਸਮੇਤ ਸਾਰਾ ਕੁਝ ਭਰਤਾ ਜੀ। ਲਿਮਟ 'ਚ ਪੰਜ ਛੇ ਗੇੜੇ ਵੀ ਲਾਤੇ ਜੀ ਮੈਂ ਵੀ ਮੈਨੂੰ ਐਨਓਸੀ ਅਪਲਾਈ ਕਰ ਦਿਓ। ਮੈਂ ਪੰਜ ਮਾਰਚ ਨੂੰ ਜੀ ਬਾਹਰ ਜਾਣਾ, ਮੈਂ ਫਲਾਈਟ ਹੈ ਜੀ ਪੰਜ ਮਾਰਚ ਦੀ, ਤਾਂ ਕਰਕੇ ਮੈਂ ਐਨਓਸੀ ਇਹਨਾਂ ਤੋਂ ਪੰਜ ਛੇ ਦਿਨ ਹੋ ਗਏ ਐਨਓਸੀ ਮੰਗ ਰਿਹਾ, ਹਫਤੇ ਗੇੜੇ ਲਾਉਂਦੇ ਨੂੰ ਹੋ ਗਏ ਜੀ। ਇਹ ਮੈਨੂੰ ਐਨਓਸੀ ਨਹੀਂ ਦੇ ਰਹੇ ਜੀ। ਇਸ ਰੀਜ਼ਨ ਕਰਕੇ ਅਸੀਂ ਇੱਥੇ ਧਰਨਾ ਲਾਇਆ ਜੀ।
ਕੀ ਕਹਿੰਦੇ ਬੈਂਕ ਵਾਲੇ ਹੁਣ?
ਬੈਂਕ ਵਾਲੇ ਕਹਿੰਦੇ ਜੀ ਤੁਹਾਨੂੰ ਖਰਚਾ ਪਊਗਾ ਜੀ, ਇਹ ਕਰੂਗਾ ਵੀ ਤੁਸੀਂ ਪਹਿਲਾਂ ਬੰਦੇ ਮੈਨੂੰ ਸਾਲ ਦੋ ਸਾਲ ਤੋਂ ਉੱਪਰ ਹੋ ਗਏ ਟਾਈਮ ਪੀਰੀਅਡ ਨੂੰ ਲਿਮਟ ਕਰਾਈ ਨੂੰ ਜੀ। ਇਹ ਕਹਿੰਦੇ ਤੁਹਾਨੂੰ ਚਾਰ ਪਰਸੈਂਟ ਖਰਚਾ ਪਊਗਾ ਜੀ, ਫਿਰ ਹੁਣ ਕਹਿੰਦੇ ਦੋ ਪਰਸੈਂਟ ਪਊਗਾ ਜੀ। ਅਸੀਂ ਕੋਈ ਖਰਚਾ ਨਹੀਂ ਦੇਣਾ, ਮੈਨੂੰ ਐਨਓਸੀ ਨਹੀਂ ਦੇ ਰਹੇ ਜੀ, ਗੇੜੇ ਮਰਾ ਰਹੇ ਜੀ ਵਾਰ-ਵਾਰ। ਸਾਰਾ ਕੁਝ ਮੈਂ ਸਹੀ ਭਰਦਾ ਰਹੇ, ਵਿਆਜ ਸਮੇਤ ਜੀ, ਸਾਰਾ ਲਿਮਟ ਘੁਮਾਉਂਦਾ ਵੀ ਰਹੇ।
ਐਚਡੀਐਫਸੀ ਬੈਂਕ ਮੁਰਦਾਬਾਦ! ਐਚਡੀਐਫਸੀ ਬੈਂਕ ਮੁਰਦਾਬਾਦ! ਐਚਡੀਐਫਸੀ ਬੈਂਕ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਐਚਡੀਐਫਸੀ ਬੈਂਕ ਮੁਰਦਾਬਾਦ! ਐਚਡੀਐਫਸੀ ਬੈਂਕ ਮੁਰਦਾਬਾਦ! ਐਚਡੀਐਫਸੀ ਬੈਂਕ ਮੁਰਦਾਬਾਦ!